ਕੋਈ ਨਹੀਂ, ਬਸ ਮੈਂ ਆ ਰਿਹਾ ਉਧਰ। ਬੈਠੋ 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 ਬੈਠੋ, ਉਧਰ ਹੀ ਖੜੇ ਹੋ। ਲੰਘੋ ਅੱਗੇ, ਲੰਘ ਜਾਣ
ਪਿੰਕੀ, ਇਹ ਵੋਟਰ ਕਾਰਡ ਦੀ
ਲੰਘੋ ਅੱਗੇ, ਲੰਘ ਜਾਣ।
ਅੱਛੀ ਸਰ।
ਕਰੀ ਕੈਰੀ ਔਨ, ਕੈਰੀ ਔਨ। ਚਲੋ ਇੱਧਰ ਕੈਰੀ ਔਨ। ਦੋ ਜਗ੍ਹਾ ਵੰਡ ਰਹੇ ਕਰੋ, ਠੀਕ ਹੈ।
ਇੱਧਰ ਅਪਡੇਟ ਇੱਧਰ ਹੋ ਰਹੀ।
ਬਣਾਓ।
ਨੀਲਮ ਰਾਣੀ ਜੀ।
ਹਾਂਜੀ।
ਆਏ ਨਾ।
ਉਹ ਯਾਰ ਬੈਠੋ, ਇੱਕ ਪਿਆ ਸਾਡਾ।
ਉਹਨਾਂ ਦਾ ਹੀ।
ਤੁਸੀਂ ਜਾਓ।
ਨੀਲਮ ਰਾਣੀ ਜੀ।
ਜੀ ਬਣਾਣੀ ਜਾਓ।
ਨੀਲਮ ਰਾਣੀ ਜੀ, ਅੱਗੇ ਆਓ ਜੀ।
ਮੈਂ ਤੁਹਾਨੂੰ
ਪਿੰਕੀ ਨਹੀਂ ਯਾਰ।
ਆਧਾਰ ਹੈ?
ਨਹੀਂ, ਵੋਟਰ ਕਾਰਡ, ਵੋਟਰ ਕਾਰਡ ਦੀ।
ਇਹ ਵੋਟਰ ਹੈ?
ਹਾਂਜੀ, ਮੇਨ ਵੋਟਰ ਕਾਰਡ ਦੀ ਚਾਹੀਦੀ।
ਅੱਛਾ ਜੀ, ਅੱਛਾ, ਤੇ ਆਧਾਰ ਕਾਰਡ ਉਹਦੇ ਨਾਲ ਵੀ ਕਰਦੇ ਆ।
ਆਧਾਰ ਕਾਰਡ ਨਾਲ OTP ਜਾਏਗਾ ਸਰ।
ਆਧਾਰ ਕਾਰਡ ਹੈ ਤੁਹਾਡਾ?
ਹਾਂਜੀ।
ਤੇ ਉਹ ਵੀ
ਦਿਖਾਓ ਜੀ।
ਇਹਨਾਂ ਦੋਨੋਂ ਦੋਨੋਂ ਡਾਕੂਮੈਂਟਸ ਲਾਣੇ ਆ ਜੀ ਆਪਾਂ ਨਾਲ।
ਹਾਂਜੀ ਸਰ, ਦੋਨੇ ਹੀ ਲੱਗਣੇ। PDF ਭੇਜੀ ਫਾਰਮ ਦੀ।
ਆ ਗਈ ਜੀ, ਆ ਗਈ।
ਐਕਚੁਅਲੀ ਸਰ, ਇਹ ਦਿੱਕਤ ਇਹ ਹੈ ਕਿ ਇਹ ਫਾਰਮ ਆ ਨਾ ਆਪਾਂ ਫਿਲ ਕਰਕੇ ਇਹਨੂੰ ਅਪਲੋਡ ਕਰਨਾ PDF ਬਣਾ ਕੇ, ਉਸ ਤੋਂ ਬਾਅਦ ਵਿੱਚ ਜਾ ਕੇ ਜੀ ਪੈਨ।
ਆ ਗਿਆ ਉਹਦਾ ਨੰਬਰ।
ਰਜਿਸਟ੍ਰੇਸ਼ਨ ਨੰਬਰ ਸਰ ਇਸ ਤੋਂ ਬਾਅਦ ਆਏਗਾ, ਜਦ ਸਾਰੀ ਫੋਟੋ ਵਗੈਰਾ ਹੋ ਜਾਏਗੀ ਨਾ, ਉਸ ਤੋਂ ਬਾਅਦ ਚ ਆਏਗਾ।
ਸਾਰੀ ਪ੍ਰੋਸੈਸ ਕੰਪਲੀਟ ਕਰੋ।
ਪਿੱਛੇ ਪਿੱਛੋਂ ਕੇ ਕਰ ਸਰ ਸਰ
ਤੁਸੀਂ ਅੰਦਰ ਨਹੀਂ ਤੇ ਫ੍ਰੀ ਰਹਿੰਦੇ ਹੋ। ਜੇ ਦੋਨਾਂ ਨੂੰ ਮਿਲ ਜਾਏਗਾ ਤਾਂ ਫਾਸਟ ਹੋ ਜਾਏਗਾ।
ਹਾਂਜੀ। ਹਾਂਜੀ।
ਇਹ ਕਰਾ ਦਿੰਦੇ ਨੇ, ਇਹ ਕਰਾ ਦਿੰਦੇ ਨੇ। ਆਪਣੇ ਕੌਣ ਹੈ ਆਪਣੇ ਤੋਂ ਜਿਹੜਾ ਕਾਮਨ ਸਰਵਿਸ ਸੈਂਟਰ ਦਾ?
ਸਰ, ਜਗਦੀਪ।
ਜਗਦੀਪ ਮੈਨੇਜਰ ਹੈ।
ਉਹ ਕਰਵਾ ਦਿੰਦੇ ਸਰ, ਕਰਵਾ ਦਿੰਦੇ। ਇਹ ਕਰਾ ਦਿਓ, ਸਾਰਿਆਂ ਦਾ ਦੇਖ ਲਓ ਤੁਸੀਂ, ਇੰਡੀਵਿਜੂਅਲ ਦਾ ਸਾਰਿਆਂ ਦਾ। ਅੱਜ ਤੁਸੀਂ ਆਪਣੇ ਬੀਡੀਪੀ ਉਹਨਾਂ ਨੂੰ ਵੈਸੇ ਤਾਂ ਇੱਥੇ ਉਹਨਾਂ ਨੂੰ ਇੱਕ ਵਾਰੀ ਐਜੂਕੇਟ ਕਰਕੇ ਨਾ ਇੱਕ ਸੈਂਟਰ ਦੇ ਉੱਤੇ ਉਹਨਾਂ ਨੂੰ ਸਾਰਿਆਂ ਨੂੰ ਭੇਜੋ, ਜਿੰਨੇ ਐਸਐਮ ਸਾਰਿਆਂ ਨੂੰ ਕੋਲ ਪੰਜ ਪੰਜ, ਜਿੰਨੇ ਵੀ ਤੁਹਾਡੇ ਸਾਰੇ ਸੈਂਟਰ ਕਵਰ ਕਰਦੇ ਹੋ, ਤੇ ਉਹਨੂੰ ਹਾਰਮੋਨਾਈਜ਼ ਕਰ ਦਿਓ। ਜਿੱਥੇ ਦੋ ਹੋ ਸਕਦੇ ਉੱਥੇ ਤਾਂ ਕਿ ਫਾਸਟ ਹੋਵੇ।
ਸਾਰੇ ਆਪ ਹੀ ਕਰ ਸਕਦੇ। ਇਹਦੇ ਨਾਲ ਨਾ BLE ਸਬ ਆਈਡੀ ਬਣਦੀ ਹੈ ਤੇ ਉਹਦੇ ਨਾਲ ਇਹ ਦੂਜੀ ਮਸ਼ੀਨ ਚਲਾ ਸਕਦੇ।
ਮੋਬਾਈਲ ਨੰਬਰ।
ਸਾਡੇ ਚੇਅਰਮੈਨ ਸਾਹਿਬ ਨੂੰ ਪੂਰੀ ਨੌਲੇਜ ਹੈ।
OTP ਗਿਆ ਜੀ।
ਬਾਬਾ ਜੀ, ਤੁਸੀਂ ਬੋਰਡ ਦੇ ਨਾਲ ਫੋਟੋ ਕਰਵਾ ਲਿਓ ਪਰਿਵਾਰ ਨਾਲ ਸਬਜ਼ੀ।
ਇਹ ਜਿਹੜਾ ਫੋਨ ਨੰਬਰ ਹੈ, ਤੁਸੀਂ ਆਪੇ ਭਰਦੇ ਹੋ?
ਇੱਕ ਆਪਾਂ ਭਰਾਂਗੇ ਸਰ, ਬਾਕੀ ਜਿਹੜਾ ਇਹਨਾਂ ਦਾ ਆਧਾਰ ਕਾਰਡ ਨਾਲ ਲਿੰਕ ਹੈ, ਉਹ ਆਟੋਮੈਟਿਕ।
ਅੱਛਾ, ਉਹ ਵਾਲਾ।
ਹਾਂਜੀ।
ਥੋੜਾ ਸਿੰਗਲ।
ਜਿਹਨਾਂ ਦੇ ਬਰਾੜ ਆਏ, ਤੁਹਾਡੇ ਚੋਂ ਕਿਸੇ ਨੇ ਪਹਿਲਾਂ ਪ੍ਰਾਈਵੇਟ ਇੰਸ਼ੋਰੈਂਸ ਲਈ ਹੈ?
ਨਹੀਂ।
ਕਿਸੇ ਨੇ ਲਈ ਹੈ?
ਹਾਂਜੀ ਮੈਂ।
ਤੁਸੀਂ ਲਈ ਹੈ? ਕੀ ਕਾਸਟ ਕਰਦੀ ਹੈ ਉਹ ਤੁਹਾਡੇ ਇਕੱਲਿਆਂ ਦੀ ਜਾਂ ਫੈਮਿਲੀ ਦੀ?
ਫੈਮਿਲੀ ਦੀ ਹੈ ਜੀ, ਕਰੀਬ 28,000 ਕਾਸਟ ਕਰਦੀ ਹੈ, 10 ਲੱਖ ਦਾ ਬੀਮਾ।
10 ਲੱਖ ਦਾ ਬੀਮਾ 28,000 ਕਾਸਟ ਕਰਦਾ। ਸੋ that means ਕਿ ਪੰਜਾਬ ਸਰਕਾਰ ਨੇ 28,000 ਦਾ ਕੰਮ ਕਰਤਾ।
ਹਾਂਜੀ, ਹਰ ਪਰਿਵਾਰ ਨੂੰ ਘੱਟੋ ਘੱਟ 28,000।
ਘੱਟੋ ਘੱਟ 28,000। ਉਮਰ ਦੇ ਹਿਸਾਬ ਨਾਲ ਵੱਧਦੀ ਹੈ ਜੀ। ਜੇ ਕਿਸੇ ਨੂੰ ਪਹਿਲਾਂ ਬਿਮਾਰੀ ਹੋਵੇ, ਤੁਹਾਡੇ ਤੰਦਰੁਸਤ ਹੋਣੇ ਆ ਤੁਸੀਂ।
ਜੀ ਜੀ ਜੀ।
ਤੇ ਜੇ ਕਿਸੇ ਨੂੰ
2 ਸਾਲ ਬਾਅਦ ਤੀਸਰੇ ਸਾਲ ਮਿਲਦਾ ਹੈ ਉਹ।
ਅੱਛਾ ਜੀ।
2 ਸਾਲ ਪਹਿਲਾਂ ਆਪਾਂ ਨੂੰ ਭਰਨਾ ਪਿਆ, ਤੀਸਰੇ ਸਾਲ ਜਾ ਕੇ ਮਿਲਦਾ ਹੈ।
ਅੱਛਾ, 2 ਸਾਲ ਪਹਿਲੇ ਦਿੰਦੇ ਨਹੀਂ?
ਜਿਹੜਾ ਪ੍ਰਾਈਵੇਟ ਬਣਾਉਂਦੇ ਆ ਜੀ, ਉਹਦੀਆਂ ਕੰਡੀਸ਼ਨ ਨੇ ਕਿ ਜੇ ਪਹਿਲਾਂ ਕੋਈ ਬਿਮਾਰੀ ਹੈ ਤਾਂ ਉਹ ਕਵਰ ਨਹੀਂ ਹੋਏਗੀ।
ਉਹਦੀ ਕਟੌਤੀ ਬਹੁਤ ਹੋ ਜਾਂਦੀ ਹੈ। ਹਾਂ।
2 ਸਾਲ ਬਾਅਦ ਕਵਰ ਹੋਏਗੀ।
ਮੈਂ ਬਾਅਦ ਚ
2 ਸਾਲ ਬਾਅਦ ਕਵਰ ਹੋਏਗੀ, ਫਿਰ ਪੂਰੀ ਪੇਮੈਂਟ ਵੀ ਨਹੀਂ ਮਿਲਦੀ।
ਤੁਸੀਂ ਨਾ ਮਨਪ੍ਰੀਤ
ਮਨਪ੍ਰੀਤ ਸਰ।
ਕੋਈ ਨਹੀਂ, ਬਾਹਰ ਪਤਾ ਕਰੋ ਜਿਹੜੇ ਬੰਦੇ ਨੇ ਪਹਿਲਾਂ ਪ੍ਰਾਈਵੇਟ ਇੰਸ਼ੋਰੈਂਸ ਲਈ ਕੀਤੀ ਹੋਵੇ ਤੇ ਕਿੰਨਾ ਕਿੰਨਾ ਪ੍ਰੀਮੀਅਮ ਦਿੰਦਾ, 4-5 ਬੰਦੇ
ਹਾਂਜੀ ਹਾਂਜੀ, ਹੋ ਗਈ ਜੀ ਗੱਲ।
ਲੋਕ 50-50 ਹਜ਼ਾਰ ਰੁਪਏ ਦੇ ਰਹੇ ਜੀ, 60,000 ਰੁਪਏ ਦੇ ਰਹੇ। ਜਿਵੇਂ ਜਿਵੇਂ ਏਜ ਵੱਧਦੀ ਹੈ, ਪ੍ਰੀਮੀਅਮ ਵੱਧਦਾ। ਜੇ ਤੁਹਾਨੂੰ ਕੋਈ ਬਿਮਾਰੀ ਹੋ ਗਈ, ਸ਼ੂਗਰ ਹੋ ਗਈ, ਹੋਰ ਵੱਧ ਗਿਆ, ਬੀਪੀ ਹੋ ਗਿਆ, ਹੋਰ ਵੱਧ ਗਈ।
60 ਸਾਲ ਤੋਂ ਬਾਅਦ ਉਹਦੀ ਹੋਰ ਪ੍ਰੀਮੀਅਮ ਵੱਧ ਜਾਂਦਾ।
ਹਾਂ, ਬਾਹਰ ਪਤਾ ਕਰਨਾ ਜੀ, ਇਹ ਚੀਜ਼ ਹਾਈਲਾਈਟ ਕਰਨ ਵਾਲੀ ਹੈ।
ਜਦੋਂ ਸਰ ਅਵੇਲ ਕਰਦੇ ਹਾਂ ਹਸਪੀਟਲ ਚੋਂ ਵੀ ਸਰ ਪ੍ਰਾਈਵੇਟ ਵੀ।
Just waiting for registration to be completed.
Actually OTP ਦੀ ਦਿੱਕਤ ਆ ਰਹੀ ਹੈ।
ਦੋਵਾਂ ਨੇ ਦੇਖਣਾ।
ਆਧਾਰ ਕਾਰਡ ਦੇ ਉੱਤੇ ਵੀ ਬਣਾ ਹੀ ਰਹੇ ਆ ਨਾ?
ਹਾਂਜੀ।
ਆਧਾਰ ਕਾਰਡ ਤੇ ਵੀ ਬਣਾ ਰਹੇ ਆ ਨਾ?
ਇੱਕ ਪ੍ਰੋਸੈਸ ਦੇ ਵਿੱਚ।
ਨਹੀਂ, ਵੋਟਰ ਕਾਰਡ ਤਾਂ ਲੱਗਣਾ ਹੀ ਲੱਗਣਾ।
ਅੱਛਾ, ਆਧਾਰ ਕਾਰਡ ਤੇ OTP ਦੇ।
ਹਾਂਜੀ।
ਅੱਛਾ, ਫਿਰ ਉਹ ਪਰਸਨ ਨੂੰ ਨਾਲ ਲਿਆਉਣਾ ਪਏਗਾ ਫਿਰ ਕਿ ਮੇਰੇ ਇਕੱਲਾ ਇੱਕ ਬੰਦਾ ਹੀ ਆ ਕੇ ਬਣਾ ਸਕਦਾ ਜਿਵੇਂ?
ਨਹੀਂ, ਉਹਨਾਂ ਨੂੰ ਨਾਲ ਲੈ ਕੇ ਆਉਣਾ।
ਕੱਲ ਫਿਰ ਨਾਲ ਲੈ ਕੇ ਆਉਣਾ?
ਹਾਂਜੀ।
ਜਿੰਨੇ ਹੈਗੇ।
ਤੁਹਾਡੇ ਵਾਲੇ ਅੱਡ ਹੈ, ਇਹਨਾਂ ਦੇ ਅੱਡ ਹੈ।
ਹਾਂ, ਮੇਰੇ ਵਾਲੇ OTP ਅਲੱਗ ਜਾਣਗੇ, ਇਹਨਾਂ ਦੇ OTP ਅਲੱਗ ਜਾਣਗੇ। ਹੁਣ ਕਈ ਵਾਰੀ ਕੀ ਹੁੰਦਾ, OTP ਦਾ ਪ੍ਰੋਸੈਸ ਪਿੱਛੇ ਤੋਂ ਲੇਟ ਹੁੰਦਾ ਹੈਗਾ, ਹੁਣ ਉਹ 2 ਮਿੰਟ ਵੀ ਲੱਗ ਸਕਦੇ ਨੇ, ਫਿਰ ਨਾਲ ਦੀ ਨਾਲ ਵੀ OTP।
It's better ਕਿ ਦੋ ਦੋ ਹੀ ਚੱਲਣ।
ਸਬ ਆਈਡੀ ਵਾਲੇ ਸਰ।
ਕਿੰਨੇ ਬੰਦਿਆਂ ਨੂੰ ਦਿੱਤੀ ਹੈ ਆਪਾਂ?
ਇੱਥੇ ਸਰ VLE centre sir ਇਹਨਾਂ ਕੋਲ।
ਇੱਕ ਇੱਕ ਸੈਂਟਰ ਤੇ ਕਿੰਨੇ ਬੰਦੇ ਨੇ? 40 ਕਿ 50?
ਸਰ 35, 30, 35 ਬਣਨੇ ਆ।
ਹਾਂ, ਬਸ।
ਇੱਕ ਦਿਨ ਚ ਅਰਾਊਂਡ 50 ਬਣਦੇ ਆ ਜੀ।
ਪ੍ਰੋਸੈਸ ਹੋਏਗਾ, ਵਧੇਗੀ।
ਹਾਂਜੀ।
ਅੱਜ ਦੇ ਸਰ ਜਿਵੇਂ
ਆਪਾਂ 153।
ਦੋ ਹੋ ਜਾਣਗੇ ਤਾਂ ਇਹ ਫਿਰ 60 70 ਕਰ ਦੇਣਗੇ। ਇਹਨਾਂ ਨੂੰ ਵੀ ਪਤਾ।
ਦਿਨ ਦੀ ਸਰ ਇਹਨਾਂ ਦੀ ਐਵਰੇਜ 20 ਤੋਂ 25 ਜਾਣੀ, ਦੋ ਮਰ ਜਾਣਗੇ 50 ਤੋਂ 60।
ਸਰ, 50 ਤੋਂ ਬਾਅਦ ਡੇਟ ਜਿਹੜੀ ਹੈ ਨਾ ਆਟੋਮੈਟਿਕ ਚੇਂਜ ਹੋ ਜਾਂਦੀ ਹੈ ਸਲਿੱਪ ਤੇ। ਜਦੋਂ ਆਪਾਂ 50 ਸਲਿੱਪ ਕੱਢ ਦਿੰਦੇ ਆ ਤਾਂ ਫਿਰ ਉਹ ਨੈਕਸਟ ਡੇਟ ਆ ਜਾਂਦੀ ਹੈ ਵੀ ਜਿਹੜਾ ਉਹ ਅਗਲੇ ਦਿਨ ਆਏਗਾ।
ਮੈਕਸਿਮਮ 50
ਮੈਕਸਿਮਮ।
20 ਬੰਦਿਆਂ ਨੂੰ ਕਹਿੰਦੇ ਡੇਟ ਦਿਓ।
ਕਿਸੇ ਦਾ ਕੰਪਲੀਟ ਹੋਇਆ ਵੈਸੇ ਪਹਿਲਾਂ?
ਪਹਿਲਾਂ ਕਰਤੇ ਸਰ ਮੈंने।
ਹਾਂਜੀ, ਹੋਈ ਹੈ।
ਇੱਥੇ ਹੈ ਕੋਈ ਜਿਹੜਾ ਕੰਪਲੀਟ ਵਾਲਾ? ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ। ਤੁਸੀਂ ਬਾਹਰ ਆ ਜਾਓ, ਫਿਰ ਮੈਂ ਤੁਹਾਡੇ ਨਾਲ ਗੱਲ ਕਰਾਂਗਾ।
ਵਾਰਡ ਨੰਬਰ 1 ਦੇ
ਤੁਸੀਂ
ਤੁਹਾਨੂੰ ਇਹਨਾਂ ਨੂੰ ਦੇਤਾ? ਨਹੀਂ ਸਰ, ਕਾਰਡ ਤਾਂ ਉਹ ਦਿਓ ਨਾ।
ਐਕਨੋਲਜਮੈਂਟ ਨਹੀਂ ਦਿੱਤੀ।
ਉਹ ਪ੍ਰਿੰਟ ਕਾਰਡ ਜੀ।
ਮਤਲਬ ਇਹ ਦਿਓਗੇ ਉਹਨਾਂ ਨੂੰ, ਕੀ ਦਿਓਗੇ?
ਨਹੀਂ ਸਰ, ਉਹ ਕਾਰਡ ਬਣ ਕੇ ਘਰ ਹੀ ਆਏਗਾ ਜੀ, ਡਿਲੀਵਰ ਕਰ।
ਇਹਨਾਂ ਨੂੰ ਨਾਮ ਨੰਬਰ ਲਿਖ ਕੇ ਦਿਓ, ਉਹਦੇ ਨਾਲ ਇਲਾਜ ਕਰਾ ਸਕਦੇ।
ਅੱਛਾ, ਆ
ਆਹ ਵਾਲਾ ਦੇਣਾ ਇਹਨਾਂ ਨੂੰ ਭਰ ਕੇ?
ਹਾਂਜੀ।
ਤੇ ਕਿਉਂ ਨਹੀਂ ਦੇ ਰਹੇ ਫਿਰ ਨਾਲ ਦੀ ਨਾਲ ਦਿਓ।
ਸਰ, ਇਹ ਕਾਰਡ ਹੁਣੇ ਆਏ ਸੀਗੇ, ਇਹਦੇ ਵਿੱਚ ਨਾ ਇੱਕ ਰਜਿਸਟ੍ਰੇਸ਼ਨ ਦਾ ਮੈਂ ਫੋਟੋ ਖਿੱਚ ਕੇ ਰੱਖੀ ਹੋਈ ਹੈ ਇਸ ਟਾਈਮ ਤੇ। ਇਹ ਖੜੇ ਨੇ ਸਰ, ਮੈਂ ਨਾਮ ਲਿਖ ਕੇ ਰੈਫਰੈਂਸ ਨੰਬਰ ਮੈਂ ਦੇ ਚੁੱਕਿਆ ਹਾਂ।
ਕਾਗਜ਼ ਵੀ ਦੇ ਦਿਓ।
ਮੈਂ ਕਾਗਜ਼ ਭਰ ਕੇ ਮੇਰੇ ਕੋਲ ਪਿਆ ਸੀ ਤਾਂ ਮੈਂ
ਭਰ ਕੇ, ਭਰ ਕੇ, ਭਰ ਕੇ।
ਸਰ, ਪਟਿਆਲੇ ਵਾਲਿਆਂ ਨੂੰ ਪਟਿਆਲੇ ਤੋਂ ਇਲਾਜ ਹੋਏਗਾ ਕਿ ਆਊਟ ਆਫ ਸਟੇਸ਼ਨ ਵੀ ਹੋ ਸਕਦਾ ਹੈ?
ਸਾਰੇ ਸਾਰੇ ਪੰਜਾਬ 'ਚ ਹੋਏਗਾ।
ਅੱਛਾ, ਜਿਵੇਂ ਕਿਸੇ ਨੇ ਗੋਡੇ ਰਿਮੂਵ ਕਰਵਾਉਣੇ ਆ, ਸੁਹਾਣਾ ਹਸਪੀਟਲ ਚ ਹੋ ਜਾਏਗਾ? Okay sir.
ਗੋਡੇ ਰਿਮੂਵ ਨਹੀਂ ਕਰਾਉਣੇ, ਨਵੇਂ ਪਾਉਣੇ।
ਨਵੇਂ ਪਾਣੇ, ਸੌਰੀ, ਨਵੇਂ ਪਾਣੇ, ਰਿਮੂਵ ਨਵੇਂ ਪਾਣੇ।
ਸਾਰੇ 'ਚ ਹੋ ਜਾਏਗਾ।
ਹਾਂਜੀ।
ਸਾਰੇ ਮੈਡੀਕਲ ਕਾਲਜਾਂ 'ਚ ਹੋ ਜਾਏਗਾ।
ਠੀਕ ਹੈ ਸਰ।
ਪ੍ਰਾਈਵੇਟ ਵੀ ਕਾਫੀ ਆ ਗਿਆ ਉਹਨਾਂ।
Okay sir.
ਘੱਟ ਹੀ ਸੋਚਿਓ ਗੋਡੇ ਚੇਂਜ ਕਰਾ ਕੇ ਸਾਰੇ।
ਨਹੀਂ, ਮੈਂ ਆਪਣੇ ਨਹੀਂ ਕਰਾਣੇ, ਕਿਸੇ ਨੇ ਬਾਰੇ ਪੁੱਛਿਆ ਸੀਗਾ।
ਹਾਂਜੀ, ਨਹੀਂ, ਜਿਹਨੇ ਜੋ ਵੀ ਕਰਾਉਣਾ।
ਹਾਂਜੀ, ਜੋ ਪੁੱਛਿਆ ਸੀ ਨਾ ਉਹਨਾਂ ਨੇ, ਅਸੀਂ ਤਾਂ ਜੇ ਐਕਟਿਵਾ ਠੀਕ ਹੈ।
ਇਹਨਾਂ ਸਰ ਉਹੀ ਪ੍ਰੋਸੈਸ ਹੈਗਾ।
ਚਲੋ ਕੋਈ ਗੱਲ ਇੱਕ ਦੋ ਨੂੰ ਦੇ ਦਿਓ।
ਨਹੀਂ ਆ ਰਿਹਾ।
ਇਹਨਾਂ ਨੂੰ ਦੇ
ਇੱਕ ਹੋਰ ਹੋਏ ਨੇ।
ਫ੍ਰੈਕਚਰ ਹੋਇਆ ਹੋਇਆ ਜੀ ਪੈਰ ਤੇ।
ਇਹ ਇਹਨਾਂ ਦਾ ਇਹਨਾਂ ਨੂੰ ਤਾਂ ਦਿਓ, ਜਿਹੜਾ ਫ੍ਰੈਕਚਰ ਹੋਇਆ ਦਿਖਾਵਾਂਗੇ, ਫਿਰ ਆ ਕੇ ਇਲਾਜ ਕਰਾ ਸਕਦੇ।
ਮੇਰਾ ਘਰ ਦੇ ਦੀ ਬਾਈ।
ਇਹਨਾਂ ਨੂੰ ਦੇ ਕੇ ਭੇਜੋ, ਇਹਨਾਂ ਨੂੰ ਸਲਿੱਪ ਦੇ ਕੇ ਭੇਜਿਓ ਜੀ, ਠੀਕ ਹੈ?
ਇਹ ਸਲਿੱਪ ਸਰ ਸਿੰਗਲ ਨਿਕਲੂ, ਇੱਕ ਫੈਮਿਲੀ ਦੀ, ਇੱਕ ਫੈਮਿਲੀ ਹੋਰ ਹੋਈ ਹੈਗੀ।
ਇਹ ਫੈਮਿਲੀ ਹੈ।
ਨਹੀਂ, ਫੈਮਿਲੀ ਦਾ ਨੰਬਰ ਇੱਕ ਆਉਣਾ ਬਸ।
ਇੱਕੇ ਰੈਫਰੈਂਸ ਨੰਬਰ, ਇੱਕ ਰੈਫਰੈਂਸ।
ਪਰਿਵਾਰ।
ਇਹੀ ਡੁਪਲੀਕੇਟ ਬਣਾ ਕੇ।
ਸਰ, ਅਸੀਂ ਤੁਹਾਡੇ ਨਾਲ ਬਹੁਤੀ ਗੱਲ ਕਰਦੇ
17000 ਦਾ ਮਹੀਨਾ ਪਰ।
ਕਿੰਨੇ ਮੈਂਬਰ?
Husband wife.
25,000, 25 ਦੱਸੋ ਤੁਹਾਡਾ।
33,000।
ਕਿੰਨੇ ਮੈਂਬਰ?
ਦੋ। ਤੀਜਾ।
ਇਹ ਸਰ 32,000 ਭਰੇ ਸਰ, ਅਸੀਂ ਦੋ ਮੈਂਬਰ ਹੈਗੇ।
ਨਹੀਂ, ਬੱਚੇ ਹੈਗੇ।
ਉਮਰ ਹੈਗੀ ਉਹਨਾਂ ਦੀ 25 ਤੋਂ ਉੱਪਰ ਹੈ।
ਮੇਰੇ ਸਰ 32,000 ਭਰੇ।
ਇਹ ਕਿੰਨੇ ਮੈਂਬਰਾਂ ਦਾ?
ਦੋ ਮੈਂਬਰ।
ਹਾਂ, ਕੋਈ ਨਹੀਂ। ਇਹ ਹੋ ਗਿਆ ਉਹਨਾਂ ਦਾ, ਫਿਲ ਹੋ ਗਿਆ
ਹਾਂਜੀ, ਫਿਲ ਹੋਇਆ ਹੋਇਆ।
ਡਾਕਟਰ ਸਾਹਿਬ, ਇੱਧਰ ਦੇਖ ਕੇ।
ਹਾਂਜੀ, ਬਟਨ ਇਹਨਾਂ ਨੇ ਪ੍ਰਿੰਟਰ ਦੇ।
ਡਾਕਟਰ ਸਾਹਿਬ, ਇੱਧਰ।
ਅੱਜ ਅੱਜ ਇੱਧਰ ਆ।
ਤੁਹਾਡਾ ਜੀ?
ਹਾਂਜੀ, ਇਹਨਾਂ ਦਾ।
ਮੈਮ, ਮੈਮ, ਅੱਗੇ ਨਾ ਹੋਵੇ। ਮੈਡਮ, ਸਾਈਡ ਦੇ ਦਿਓ।
ਤੁਹਾਡਾ ਵੀ?
ਹਾਂਜੀ।
ਇਹ VLE slip ਹੈ ਜੀ। ਇਹ ਆਪਣੇ ਦੂਜੇ ਡਾਕੂਮੈਂਟਸ ਕਰੋ ਇੱਕ ਆਧਾਰ। ਇਹ VLE slip ਹੈ ਜੀ। ਇਹ ਜਿਹੜਾ ਸਾਡੇ ਜਿਹੜੇ ਹੈਗੇ ਆ ਯੂਥ ਦੇ ਵਲੰਟੀਅਰਸ, ਉਹਨਾਂ ਨੇ ਦੇਣੀ ਹੈ ਘਰ ਘਰ ਜਾ ਕੇ। ਇਹ ਲੈ ਕੇ ਫਿਰ ਇੱਥੇ ਆਉਣਾ। ਇਹਦੇ ਤੇ ਨੰਬਰ ਵੀ ਲੱਗਿਆ ਹੋਇਆ, ਜਿਵੇਂ ਉਹਨਾਂ ਦਾ ਸੀਰੀਅਲ ਨੰਬਰ 6 ਹੈ। ਤੇ ਆਪਣੀ ਬਾਰੀ ਸਿਰ ਆ ਕੇ, ਤਾਂ ਕਿ ਤੁਹਾਡਾ ਟਾਈਮ ਤੁਹਾਨੂੰ ਇੱਥੇ ਵੇਟ ਨਾ ਕਰਨੀ ਪਵੇ। ਨਾਲ ਆਪਣਾ ਆਧਾਰ ਕਾਰਡ ਔਰ ਵੋਟਰ ਕਾਰਡ, ਤਿੰਨੋਂ ਤਿੰਨੋਂ ਚੀਜ਼ਾਂ ਚਾਹੀਦੀਆਂ ਇਹ। ਤੇ ਆ ਕੇ ਤੁਹਾਡਾ ਇੱਥੇ ਟੋਟਲ 5-7 ਮਿੰਟ ਦਾ ਕੰਮ ਹੈ ਜੀ, 10 ਮਿੰਟ 'ਚ ਬਣਾ ਕੇ ਲੈ ਜਾਓ। ਤੇ ਇਹ ਤੁਹਾਡੇ ਜਿਹੜਾ ਪਰਿਵਾਰ ਹੈ, ਕਿੰਨੇ ਮੈਂਬਰ ਹੈ ਤੁਹਾਡੇ ਜੀ? ਚਾਰ ਮੈਂਬਰ ਹੈ। ਚਾਰਾਂ ਨੂੰ ਜਿਹੜਾ ਹੈਗਾ ਇਹ 10 ਲੱਖ ਦਾ ਇੰਸ਼ੋਰੈਂਸ ਮਿਲੇਗਾ ਔਰ
ਦੋ ਹੈ ਜੀ, ਬੇਟਾ ਛੋਟਾ ਜੀ।
ਹਾਂ, ਠੀਕ ਹੈ ਜੀ, ਠੀਕ ਹੈ। ਇਹ ਹੋ ਗਿਆ ਤੁਹਾਡਾ। ਅੱਛਾ, ਕੋਈ ਕਿਸੇ ਨੇ ਪ੍ਰਾਈਵੇਟ ਇੰਸ਼ੋਰੈਂਸ ਕਰਾਈ ਹੈ ਜੀ? ਆਓ ਜੀ, ਅੱਗੇ ਆਓ ਜੀ। ਹੈਲੋ, ਤੁਸੀਂ ਮਤਲਬ ਕਰਾਈ ਹੋਈ ਹੈ ਕਿਸੇ ਕੰਪਨੀ ਦੀ?
ਹਾਂਜੀ, ਟਾਟਾ ਜੀ।
ਕਿੰਨੇ ਬੰਦਿਆਂ ਦੀ ਹੈ ਜੀ ਉਹ?
ਦੋਵਾਂ ਦੀ ਜੀ।
ਕਿੰਨੇ ਪੈਸੇ ਦਿੰਦੇ ਹੋ?
33,000।
ਦੋ ਬੰਦਿਆਂ ਦੀ ਇੰਸ਼ੋਰੈਂਸ ਹੈ ਜੀ, ਇਹ 33,000 ਰੁਪਏ ਦਿੰਦੇ ਆ। ਤੇ ਇਹਨਾਂ ਦੇ ਬੱਚੇ ਵੀ ਆ ਤੁਹਾਡੇ?
ਹਾਂ, ਬੱਚੇ ਹੈ ਜੀ, ਬੱਚੇ ਵਿੱਚ ਹੈ ਜੀ।
ਬੱਚੇ ਉਹਦੇ ਚ ਹੈ ਨਹੀਂ ਗੇ। ਇਹਦੇ ਚ ਬੱਚੇ ਵੀ ਆਣਗੇ, ਪੇਰੈਂਟਸ ਵੀ ਆਣਗੇ, ਮਤਲਬ ਪੈਸਾ ਇੱਕ ਨਹੀਂ ਲੱਗਣਾ। ਸੋ ਤੁਹਾਨੂੰ ਤਾਂ 33,000 ਦਾ ਫਾਇਦਾ ਹੋ ਗਿਆ। ਹੋਰ ਵੀ ਕਿਸੇ ਨੇ ਕਰਾਈ ਹੈ ਜੀ? ਹੈ ਜੀ, ਤੁਸੀਂ 32,000 ਕਰਾਈ ਹੈ। ਕਿੰਨੇ ਬੰਦਿਆਂ ਦੀ ਹੈ? ਦੋ ਬੰਦਿਆਂ ਦਾ 32,000 ਦਿੰਦੇ, ਇਹਨਾਂ ਦਾ ਵੀ 32,000 ਬਚ ਗਿਆ ਜੀ। ਤੁਸੀਂ ਤੁਹਾਡੀ 25,000, ਦੋ ਦੋ ਜਣੇ ਜੀ। ਇਹਨਾਂ ਦਾ 25,000, ਇਹਨਾਂ ਦੀ ਉਮਰ ਘੱਟ ਹੈ ਜੀ। ਤੇ ਜੇ ਕੋਈ ਬਿਮਾਰੀ ਹੋਵੇ ਫਿਰ ਹੋਰ ਵੱਧ ਜਾਂਦੇ ਪੈਸੇ। ਤੁਸੀਂ ਤੰਦਰੁਸਤ ਹੋ, ਕੋਈ ਬਿਮਾਰੀ ਨਹੀਂ ਹੈ ਪਹਿਲਾਂ, ਹੈ ਨਾ? ਦੇਖੋ, ਜੇ ਕਿਸੇ ਦੇ ਗੁਰਦੇ ਫੇਲ ਹੈ ਤਾਂ ਇੰਸ਼ੋਰੈਂਸ ਹੋਣੀ ਨਹੀਂ, ਔਰ ਜਿਹੜੀਆਂ ਪ੍ਰੀ ਐਗਜ਼ਿਸਟਿੰਗ ਬਿਮਾਰੀਆਂ ਹੈਗੀਆਂ ਉਹਦਾ ਇਲਾਜ ਨਹੀਂ ਹੋਣਾ। ਤੇ ਇਹਦੇ ਵਿੱਚ ਕੋਈ ਕੰਡੀਸ਼ਨ ਨਹੀਂ ਹੈ, ਜਿਹੜੀ ਪਹਿਲਾਂ ਬਿਮਾਰੀ ਵੀ ਹੈ ਔਰ ਸਾਰਾ ਟੱਬਰ ਕਵਰ ਹੋਣਾ। ਇਹਨਾਂ ਨੇ ਸਾਰਿਆਂ ਨੇ, ਮੈਨੂੰ ਲੱਗਦਾ ਵੀ ਮੀਆਂ ਬੀਬੀ ਨੇ ਆਪਣੀ ਕਰਾ ਲਈ, ਬੱਚੇ ਆਪਣੀ ਆਪ ਕਰਾਉਣਗੇ। ਸੋ ਇੱਕ ਪਰਿਵਾਰ ਦੇ ਵਿੱਚ ਤਿੰਨ ਇੰਸ਼ੋਰੈਂਸ ਹੋਣਗੀਆਂ। ਜੇ 32,000 ਇਹਨਾਂ ਦਾ, 33,000 ਇਹਨਾਂ ਦਾ, ਤਾਂ ਇੰਨਾ ਕੁ ਬੱਚੇ ਜੇ ਦੋ ਬੱਚੇ ਵੀ ਹੋਣਗੇ ਤਾਂ 33,000 ਉਹਨਾਂ ਦਾ ਵੀ ਹੋਊਗਾ। ਸੋ ਇੱਕ ਪਰਿਵਾਰ ਨੂੰ 66, 65, 66,000 ਦਾ ਫਾਇਦਾ ਜੀ। ਇਹ 5-6,000 ਰੁਪਏ ਮਹੀਨੇ ਦਾ ਫਾਇਦਾ, ਇਹ ਬਹੁਤ ਵੱਡੀ ਗੱਲ ਹੈ। ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ।
ਜਿੰਦਾਬਾਦ! ਭਗਵੰਤ ਮਾਨ ਜਿੰਦਾਬਾਦ! ਡਾਕਟਰ ਬਲਬੀਰ ਜਿੰਦਾਬਾਦ! ਡਾਕਟਰ ਬਲਬੀਰ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਸਰ, ਮੇਰੇ ਘਰ ਨਾ 31 ਮਈ ਨੂੰ ਬਿਜਲੀ ਗਈ ਸੀ, ਤਿੰਨ ਘਰ ਸੀ ਸਰ। ਮੈਂ ਇੱਕ ਆਂਗਣਵਾੜੀ ਵਰਕਰ ਵੀ ਹਾਂ ਤੇ ਮੇਰੇ ਕਮਾਉਣ ਵਾਲਾ ਸਾਧਨ ਹੋਰ ਕੋਈ ਨਹੀਂ ਹੈਗਾ।
ਮੈਡਮ, ਪਰਲੇ ਪਾਸੇ ਆ ਜਾਓ, ਪਰਲੇ ਪਾਸੇ ਚਲੇ ਜਾਓ, ਪਰਲੇ ਪਾਸੇ ਚਲੇ ਜਾਓ।
ਸਰ, ਮੇਰੇ ਕੋਈ ਵੀ ਸਹੂਲਤ ਨਹੀਂ ਮਿਲੀ। ਮੇਰਾ 4-4 ਲੱਖ ਰੁਪਏ ਚਾਰੇ ਘਰਾਂ ਤੇ ਲੱਗ ਗਿਆ, ਸਾਨੂੰ ਕੁਝ ਵੀ ਨਹੀਂ ਸਰ ਮਿਲਿਆ।
ਤੁਹਾਨੂੰ ਮੈਂ
ਮੈਂ ਗੇੜੇ ਮਾਰ ਮਾਰ ਥੱਕ ਗਈ ਜੀ। ਮਹੀਨੇ ਸੈਕਟਰੀ ਜਿੱਥੇ ਕੋਈ ਭੇਜਦਾ, ਸਾਰੇ ਕਿਤੇ ਜਾਇਆ ਹੀ ਸਰ।
ਉਹਦੇ ਚ ਨਾ ਤੁਹਾਡੇ ਮੈਨੂੰ ਯਾਦ ਹੈ, ਤੁਹਾਡੇ ਇੱਕ ਤਾਂ ਜਿਹੜਾ ਮੀਟਰ ਲਵਾਇਆ ਸੀ ਮੈਂ, ਇੱਕ ਤਾਰ ਉਹਨਾਂ ਨੇ ਪਾਈ ਨਹੀਂ ਪੀਐਸਪੀਸੀ ਵਾਲਿਆਂ ਨੇ, ਉਹਨਾਂ ਮੇਰੀ ਗੱਲ ਹੋਈ।
ਹਾਂਜੀ ਸਰ, ਮੀਟਰ ਵੀ ਨਹੀਂ ਲੱਗਿਆ ਜੀ, ਕੁਝ ਵੀ ਨਹੀਂ। ਜਿਹੜਾ ਮੀਟਰ ਜਿਹੜਾ ਮੇਰਾ ਮੀਟਰ ਫੁੱਕ ਗਿਆ ਸੀ ਨਾ, ਉਹਦਾ ਵੀ 3450 ਰੁਪਏ ਮੈਨੂੰ ਬਿੱਲ ਭੇਜਿਆ ਪਿਆ ਖੜੇ ਮੀਟਰ ਦਾ।
ਅੱਛਾ, ਉਹ ਮੈਂ ਕਰਵਾ ਦਾਂਗਾ, ਉਹ ਮੈਂ ਆਪ ਕਰਾ ਦਾਂਗਾ,
ਹਾਂਜੀ, ਨਾ ਹੀ ਤਿੰਨੋਂ ਘਰਾਂ ਦੇ ਵਿੱਚ ਕੁਝ ਵੀ ਨਹੀਂ ਸਰ ਮਿਲਿਆ।
ਉਹ ਮੈਂ ਕਰਾ ਦਾਂਗਾ, ਮੈਂ ਕਰਾ ਦਾਂਗਾ।
ਪਲੀਜ਼ ਸਰ, ਐਸਟੀਮੇਟ।
ਲਓ ਜੀ,
ਪਿੱਛੇ ਹੋ ਗਏ ਭਾਈ, ਦੇਖਿਓ ਥੋੜਾ ਪਿੱਛੇ।
ਤੁਹਾਡੀ ਪਰਚੀ
ਇੱਧਰ ਇੱਧਰ ਦੇਖਿਓ।
ਹਾਂਜੀ ਸਰ, ਇਹਨਾਂ ਦੀ।
ਦੇਖੋ ਮੈਡਮ।
ਮੈਡਮ, ਸਾਈਡ ਦੇ ਦਿਓ, ਇੱਧਰ ਆਇਓ ਸਾਈਡ ਤੇ।
ਮੈਂ ਤੁਸੀਂ ਖਾਣਾ ਨਹੀਂ, ਐਕਸ਼ਨ ਕਰ
ਭਾਈ, ਪਿੱਛੇ ਹੋ ਜਾਓ।
ਇੱਕ ਫੋਟੋ ਹਾਂਜੀ।
ਕੰਪਲੀਟ ਹੋ ਗਈ?
ਸਰ, ਇੱਕ ਫੋਟੋ ਖਿੱਚ।
ਪ੍ਰਧਾਨ ਜੀ ਅੱਗੇ। ਭੈਣ ਜੀ, ਆ ਜਾਓ ਤੁਸੀਂ।
ਆ ਵੰਡ ਦੋ ਸਾਰਿਆਂ ਨੂੰ। ਅੱਛਾ, ਤੁਹਾਡੇ ਧਰਮ ਪਤਨੀ ਨਾਲ ਜੀ, ਇਹਨਾਂ ਨੂੰ ਕੀ ਹੋ ਗਿਆ ਜੀ?
ਫ੍ਰੈਕਚਰ ਹੋਇਆ।
ਫ੍ਰੈਕਚਰ ਹੋ ਗਿਆ। ਆ ਲਓ ਜੀ, ਤੁਹਾਡਾ ਲੱਗੀ ਤੁਸੀਂ ਕਿੰਨੀ ਕੁ ਦੇਰ ਹੋ ਗਈ ਤੁਹਾਨੂੰ ਆਇਆ ਨੂੰ? ਪਹਿਲਾਂ ਤੁਸੀਂ ਇੰਸ਼ੋਰੈਂਸ ਕਰਾਈ ਹੋਈ ਸੀ ਪਹਿਲਾਂ? ਇਹ ਕਿੰਨੀ ਦੇਰ ਹੋ ਗਈ
ਸੈਂਟਰ ਗਵਰਨਮੈਂਟ ਦੇ ਵਿੱਚ।
ਕਿੰਨੀ ਦੇਰ ਹੋਈ ਤੁਹਾਨੂੰ ਇੱਥੇ ਆਇਆ ਨੂੰ? ਠੀਕ 10-15 20 ਮਿੰਟ ਹੋਏ ਜੀ ਆਏ ਨੂੰ। ਦੋਨਾਂ ਦੀ ਇੰਸ਼ੋਰੈਂਸ ਹੋ ਗਈ ਹੈ ਜੀ ਔਰ ਇਹਨਾਂ ਦੀ ਧਰਮ ਪਤਨੀਆਂ ਨਾਲ ਉਹਦੇ ਫ੍ਰੈਕਚਰ ਹੋਇਆ ਹੋਇਆ। ਜਿਹੜੀ ਆਪਾਂ ਨਾਰਮਲ ਇੰਸ਼ੋਰੈਂਸ ਕਰਾਉਂਦੇ ਆ, ਉਹਦੇ ਜਿਹੜਾ ਪਹਿਲਾਂ ਫ੍ਰੈਕਚਰ ਹੋਇਆ ਉਹਦਾ ਇਲਾਜ ਨਹੀਂ ਕਰਾ ਸਕਦੇ ਤੁਸੀਂ। ਇਹਦੇ 'ਚ ਅੱਜ ਹੀ ਇਲਾਜ ਕਰਾ ਸਕਦੇ ਹੋ ਤੁਸੀਂ ਇਹਦੇ ਜਾ ਕੇ। ਅੱਜ ਹੀ ਤੁਹਾਡਾ ਸ਼ੁਰੂ ਹੈ। ਜਿਹਨਾਂ ਨੂੰ ਇਹ ਮਿਲ ਗਿਆ।
ਆਮ ਆਦਮੀ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਆਮ ਆਦਮੀ ਪਾਰਟੀ
ਇਹ ਭਗਵੰਤ ਮਾਨ ਜੀ ਨੇ 10 ਲੱਖ ਰੁਪਏ ਦੀ ਜੇਬ 'ਚ ਪਾਤਾ ਵੀ ਜਿੱਥੋਂ ਮਰਜ਼ੀ ਜਾ ਕੇ ਇਲਾਜ ਕਰਾਓ। ਮੈਡੀਕਲ ਕਾਲਜ ਚਲੇ ਜਾਓ, ਪ੍ਰਾਈਵੇਟ ਹਸਪਤਾਲ ਪਟਿਆਲੇ ਦੇ ਸਾਰੇ ਪੈਨਲ ਜਿੱਥੇ ਮਰਜ਼ੀ ਜਾ ਕੇ ਇਲਾਜ ਕਰਾ ਲਓ। ਆਹ ਉਹਨਾਂ ਨੂੰ ਦਿਖਾਣਾ ਤੇ ਆਹ ਨੰਬਰ ਉਹਨਾਂ ਨੂੰ ਦੱਸਣਾ ਹੈਗਾ, ਇਹ ਅੱਜ ਜਾ ਕੇ ਤੁਸੀਂ ਆਪਣਾ ਇਲਾਜ ਕਰਾ ਲਓ। ਇਹ ਬਹੁਤ ਵੱਡੀ ਸਹੂਲਤ ਹੈ ਜੀ। ਕੋਈ ਕੰਡੀਸ਼ਨ ਨਹੀਂ ਹੈ, ਪਹਿਲਾਂ ਪ੍ਰੀ ਐਗਜ਼ਿਸਟਿੰਗ ਬਿਮਾਰੀਆਂ ਵੀ ਵਿੱਚ ਇਨਕਲੂਡ ਆ, ਕੋਈ ਉਮਰ ਦੀ ਸੀਮਾ ਨਹੀਂ ਹੈ, ਕੋਈ ਕੰਡੀਸ਼ਨ ਨਹੀਂ ਹੈ। ਜਿਹੜੇ ਬੰਦੇ 60 ਤੋਂ ਉੱਪਰ ਹੈ, ਉਹ ਮੈਂ ਦੇਖਿਆ 55,000, 60,000, ਜਿਹੜੇ ਮੈਂ ਜਿਹਨਾਂ ਨਾਲ ਗੱਲ ਕਰ ਰਿਹਾ ਸੀ, ਕੋਈ 33,000, ਕੋਈ 32,000, ਦੋ ਦੋ ਬੰਦਿਆਂ ਦਾ। ਇਹ ਜੇ ਤੁਹਾਡੇ ਪਰਿਵਾਰ ਦੇ ਵਿੱਚ 6 ਜਾਂ 7 ਮੈਂਬਰ ਵੀ, ਤਾਂ ਵੀ ਤੁਸੀਂ ਕੋਈ ਪੈਸਾ ਨਹੀਂ ਦੇਣਾ। ਪੂਰਾ ਪਰਿਵਾਰ, ਹਰ ਇੱਕ ਮੈਂਬਰ ਕਵਰਡ ਹੈ। ਸਾਰਿਆਂ ਨੂੰ ਬੇਨਤੀ ਹੈ ਜੀ, ਸਾਰਿਆਂ ਨੇ ਆਪਣੇ ਸਾਰੇ ਮੈਂਬਰ ਨੇ ਕਾਰਡ ਸਾਰਿਆਂ ਨੇ ਬਣਾਉਣਾ, ਚਾਹੇ ਇੰਸ਼ੋਰੈਂਸ ਪਰ ਫੈਮਿਲੀ ਕਵਰ ਹੈ, ਜਿਹੜਾ ਕਵਰ ਹਰ ਪਰਿਵਾਰ ਦਾ ਹੈਗਾ, ਲੇਕਿਨ ਕਾਰਡ ਸਾਰਿਆਂ ਨੇ ਬਣਾਉਣਾ। ਔਰ ਆਪਣਾ ਤੁਹਾਨੂੰ ਜਿਹੜੀ ਸਲਿੱਪ ਹੈਗੀ ਆ BLE ਵਾਲੀ, ਉਹ ਤੁਸੀਂ ਲੈ ਕੇ ਆਣੀ ਹੈ ਆਪਣੀ, ਜਿਹੜੀ ਮੈਂ ਹੁਣੇ ਇਸ਼ੂ ਕੀਤੀ ਹੈਗੀ ਆ, ਉਹ BLE ਦੀ ਸਲਿੱਪ ਲੈ ਕੇ ਆਣੀ ਹੈ ਆਪਣੀ, ਨਾਲ ਆਧਾਰ ਕਾਰਡ ਔਰ ਵੋਟਰ ਕਾਰਡ ਆ, ਤਿੰਨ ਚੀਜ਼ਾਂ ਚਾਹੀਦੀਆਂ। ਆਓ, 10 ਲੱਖ ਰੁਪਏ ਆਪਣੀ ਜੇਬ 'ਚ ਪਾ ਕੇ ਚਲੇ ਜਾਓ, ਬਿਲਕੁਲ ਕੋਈ ਨਿਸ਼ਚਿੰਤ ਹੋ ਕੇ ਜਾਓ। ਲੇਕਿਨ ਆਪਣੀ ਸਿਹਤ ਦਾ ਧਿਆਨ ਰੱਖਣਾ, ਸੈਰ ਕਰਨੀ ਆ, ਖਾਣਾ ਚੰਗਾ ਖਾਣਾ, ਤੰਦਰੁਸਤ ਰਹਿਣਾ, ਆਪਣੇ ਗਿੱਟਿਆਂ ਗੋਡਿਆਂ ਦਾ ਧਿਆਨ ਰੱਖਣਾ। ਰੱਬ ਕਰੇ ਤੁਸੀਂ ਤੰਦਰੁਸਤ ਰਹੋ, ਤੁਹਾਨੂੰ ਕਦੇ ਲੋੜ ਨਾ ਪਵੇ। ਲੇਕਿਨ ਜੇ ਕਦੇ ਲੋੜ ਪਵੇ ਤਾਂ ਤੁਹਾਨੂੰ ਹੁਣ ਸੋਚਣ ਦੀ ਲੋੜ ਨਹੀਂ ਹੈ ਵੀ ਕਰਜ਼ਾ ਲਵਾਂਗੇ, ਕਿੱਦਾਂ ਹੋਏਗਾ, ਕੀ ਕਰਾਂਗੇ। ਰਿਸ਼ਤੇਦਾਰਾਂ ਨੂੰ ਫੋਨ ਕਰਕੇ ਕਿਸੇ ਵੀ ਕੌਨਫੀਡੈਂਸ ਨਾਲ ਕਿਸੇ ਵੀ ਸਰਕਾਰੀ ਹਸਪਤਾਲ 'ਚ ਜਾਂ ਪ੍ਰਾਈਵੇਟ ਅੰਪੈਨਲ ਹਸਪਤਾਲ 'ਚ ਜਾਓ ਤੇ ਉਹਨਾਂ ਨੂੰ ਕਹੋ ਜੀ ਮੇਰਾ ਬੈਸਟ ਪੋਸੀਬਲ ਇਲਾਜ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਕਿਹਾ ਮੇਰਾ ਉਹ ਕਰੋ, ਤੇ ਮੇਰੇ ਕੋਲੇ 10 ਲੱਖ ਰੁਪਈਆ ਮੇਰੀ ਜੇਬ 'ਚ ਹੈਗਾ ਤੇ ਤੁਹਾਨੂੰ ਪੇਮੈਂਟ ਜਿਹੜੀ ਹੈਗੀ ਆ ਉਹ 15 ਦਿਨ ਦੇ ਵਿੱਚ ਵਿੱਚ ਹੋ ਜਾਏਗੀ। ਬਹੁਤ ਬਹੁਤ ਧੰਨਵਾਦ।
ਠੀਕ ਹੈ। ਡਾਕਟਰ ਸਾਹਿਬ, ਅੱਜ ਪਹਿਲਾ ਪੜਾਅ ਸ਼ੁਰੂ ਹੋ ਗਿਆ ਪਟਿਆਲਾ ਦੇ ਵਿੱਚ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇਹ ਅੱਜ ਤੁਸੀਂ ਦੇਖ ਰਹੇ ਹੋ ਸਾਰਾ ਇੱਥੇ ਬਾਹਰ ਲੱਗੇ ਹੋਏ ਆ, ਸਾਰੇ ਪਾਸੇ ਲੋਕਾਂ ਨੂੰ ਪਤਾ ਲੱਗਦਾ ਵੀ ਕਾਰਡ ਇੱਥੇ ਬਣਦੇ ਆ ਔਰ ਸਾਡੇ ਜਿਹੜੇ ਯੂਥ ਕਲੱਬ ਦੇ ਵਲੰਟੀਅਰਸ ਆ, ਘਰ ਜਾ ਕੇ ਪਰਚੀਆਂ ਦੇ ਰਹੇ ਆ। ਪਰਚੀਆਂ ਕੱਟ ਕੇ ਲੋਕਾਂ ਦੇ ਵਿੱਚ ਬੜਾ ਇੰਥੂਸੀਆਜ਼ਮ ਹੈ, ਜੋਸ਼ ਹੈ, ਗ੍ਰੈਟੀਟਿਊਡ ਹੈ ਸਾਡੇ ਮੁੱਖ ਮੰਤਰੀ ਸਾਹਿਬ ਦਾ ਕਿ ਉਹਨਾਂ ਨੇ ਸਾਨੂੰ ਅਰਵਿੰਦ ਕੇਜਰੀਵਾਲ ਔਰ ਮਾਨ ਸਾਹਿਬ ਨੇ ਜਿਹੜਾ ਵਾਅਦਾ ਕੀਤਾ ਸੀਗਾ, ਉਹ ਅੱਜ ਪੂਰਾ ਹੋ ਗਿਆ। ਯੂਨੀਵਰਸਲ ਹੈਲਥ ਕੇਅਰ, ਸਾਰਿਆਂ ਨੂੰ 10 ਲੱਖ ਦਾ ਬੀਮਾ ਮਿਲ ਰਿਹਾ ਤੇ ਤੁਹਾਡਾ ਬਣ ਗਿਆ ਜੀ। ਇਹ ਦੇਖੋ, 15-20 ਮਿੰਟ ਪਹਿਲਾਂ ਆਏ ਸੀਗੇ, ਇਹਨਾਂ ਨੂੰ ਅੱਜ ਇਹਨਾਂ ਦੀ ਜੇਬ 'ਚ ਮਾਨ ਸਾਹਿਬ ਨੇ 10 ਲੱਖ ਰੁਪਏ ਦਾ ਕਾਰਡ ਪਾਤਾ ਵੀ ਤੁਸੀਂ ਜਾਓ ਆਹ ਨੰਬਰ ਤੇ। ਅੱਜ ਹੀ ਇਹਨਾਂ ਦੀ ਵਾਈਫ ਦਾ ਫ੍ਰੈਕਚਰ ਹੋਇਆ ਹੋਇਆ ਸੀਗਾ, ਇਹ ਅੱਜ ਹੀ ਜਾ ਕੇ ਇਲਾਜ ਕਰਾ ਸਕਦੇ ਆ। ਇਹ ਕਿਸੇ ਇੰਸ਼ੋਰੈਂਸ ਸਕੀਮ ਨਹੀਂ ਹੈ, ਸਿਰਫ ਇਹਦੇ ਵਿੱਚ ਹੈ, ਕੋਈ ਏਜ ਦੀ ਲਿਮਿਟ ਨਹੀਂ ਹੈ। ਔਰ ਇਹ ਦੇਖੋ, ਆਹ ਪਰਚੀ ਹੈ ਜੀ, ਇਹਨਾਂ ਨੇ ਆ ਕੇ ਪਰਚੀ ਕਢਾਈ ਹੈ ਤੇ ਇਹ ਜਿਹੜੀ ਪਰਚੀ ਹੈ, ਇਹ ਦਿਖਾ ਕੇ ਤੁਸੀਂ ਨਾਲ ਆਧਾਰ ਕਾਰਡ ਤੇ ਵੋਟਰ ਕਾਰਡ, ਆਹ ਤਿੰਨ ਡਾਕੂਮੈਂਟ ਦੇ ਨਾਲ ਤੁਸੀਂ ਆ ਕੇ 10 ਲੱਖ ਦਾ ਇੰਸ਼ੋਰੈਂਸ ਦਾ ਆਪਣਾ ਜਿਹੜਾ ਕਵਰ ਹੈ, ਮੁੱਖ ਮੰਤਰੀ ਸਿਹਤ ਯੋਜਨਾ ਦਾ ਜਿਹੜਾ ਕਾਰਡ ਹੈ, ਉਹ ਆ ਕੇ ਇੱਥੋਂ ਬਣਾ ਕੇ ਲੈ ਜਾਓ। ਤੁਹਾਡੀ ਰਜਿਸਟ੍ਰੇਸ਼ਨ ਹੋ ਜਾਏਗੀ, ਤੁਸੀਂ ਐਲੀਜੀਬਲ ਹੋ ਗਏ। ਕਾਰਡ 2 ਤੋਂ 3 ਹਫ਼ਤੇ ਚ ਆਏਗਾ। ਉਹ ਇਸੇ ਤਰ੍ਹਾਂ ਸਾਡੇ ਜਿਹੜੇ ਵਲੰਟੀਅਰਸ ਆ, ਤੁਹਾਨੂੰ ਇਕੱਠੇ ਕਰਕੇ ਜਾਂ ਤੁਹਾਡੇ ਘਰ ਘਰ ਜਾ ਕੇ ਕਾਰਡ ਦੇ ਕੇ ਆਉਣਗੇ। ਇਹ ਇੱਕ ਬਹੁਤ ਵੱਡਾ ਰੈਵੋਲੂਸ਼ਨਰੀ, ਇਹੀ ਸਿਹਤ ਕ੍ਰਾਂਤੀ ਹੈ ਜੀ। ਪਹਿਲਾਂ ਮੁਹੱਲਾ ਕਲੀਨਿਕ ਹੈ ਜੀ ਪਟਿਆਲੇ ਦੇ ਵਿੱਚ, ਉਹਨਾਂ ਦੇ ਘਰ ਦੇ ਨੇੜੇ ਹੀ ਬਣਿਆ ਹੋਇਆ। ਉੱਥੋਂ ਜੇ ਖਾਂਸੀ, ਜ਼ੁਕਾਮ, ਬੁਖਾਰ, ਬਲੱਡ ਪ੍ਰੈਸ਼ਰ, ਸ਼ੂਗਰ ਦੀ ਦਵਾਈ ਉੱਥੇ ਲਓ, ਰੂਟੀਨ ਟੈਸਟ ਉੱਥੋਂ ਕਰਾਓ। ਜੇ ਇੰਡੋਰ ਜੇ ਕਿਤੇ ਦਾਖਲ ਹੋਣਾ ਕਿਸੇ ਨੇ, ਕੋਈ ਸੀਰੀਅਸ ਬਿਮਾਰੀ ਹੈ, ਤਾਂ ਤੁਸੀਂ 10 ਲੱਖ ਦਾ ਇਲਾਜ ਜਾ ਕੇ ਜਦੋਂ ਮਰਜ਼ੀ।
ਸਰ, ਪਟਿਆਲੇ 'ਚ ਕਿੰਨੇ ਸੈਂਟਰ ਬਣਾਏ ਗਏ ਨੇ ਇਸ ਤਰ੍ਹਾਂ ਦੇ?
ਦੇਖੋ, ਇਹ ਤਕਰੀਬਨ ਤਕਰੀਬਨ ਸਾਡੀ ਜਿਹੜੀ ਕੋਸ਼ਿਸ਼ ਹੈ ਕਿ ਹਰ ਮੁਹੱਲੇ ਦੇ ਵਿੱਚ, ਹਰ ਵਾਰਡ ਦੇ ਵਿੱਚ ਤਕਰੀਬਨ ਬਣ ਗਏ ਹੋਏ ਆ। ਹਰ ਪਿੰਡ ਦੇ ਵਿੱਚ ਸਾਡੀ ਕੋਸ਼ਿਸ਼ ਹੈ, ਜਿਹੜੇ ਵੱਡੇ ਪਿੰਡ ਆ ਉਹਨਾਂ ਦੇ ਵਿੱਚ ਬਣ ਗਏ ਹੈਗੇ ਆ। ਤੇ ਇਹ ਹੌਲੀ ਹੌਲੀ ਜਿਹੜਾ ਸਾਡਾ ਇਹਨਾਂ ਦਾ ਨੰਬਰ ਵੱਧਦਾ ਜਾਏਗਾ। ਮੇਰੇ ਖਿਆਲ 6000 ਹੈਗੇ ਆ, ਇਹਨਾਂ ਨੂੰ ਵਧਾ ਕੇ ਅਸੀਂ 9000 ਜਾਂ 10,000 ਕਰਾਂਗੇ। ਸਾਰੇ ਪਿੰਡ ਕਵਰ ਹੋਣਗੇ ਔਰ ਸਾਰਿਆਂ ਦੀ ਵਾਰੀ ਆਏਗੀ, ਕਿਸੇ ਦੀ ਪਹਿਲਾਂ, ਕਿਸੇ ਦੀ ਬਾਅਦ ਵਿੱਚ। ਅਗਲੇ 2-3 ਮਹੀਨੇ ਵਿੱਚ ਪੰਜਾਬ ਦੇ 3 ਕਰੋੜ ਲੋਕਾਂ ਦੀ ਜੇਬ ਦੇ ਵਿੱਚ ਅਸੀਂ 10 ਲੱਖ ਮੁੱਖ ਮੰਤਰੀ ਸਿਹਤ ਯੋਜਨਾ ਦਾ ਕਾਰਡ ਪਾਵਾਂਗੇ।
ਡਾਕਟਰ ਸਾਹਿਬ, ਜਿਸ ਤਰ੍ਹਾਂ ਪ੍ਰਾਈਵੇਟ ਕੰਪਨੀਆਂ ਦੀ ਇੰਸ਼ੋਰੈਂਸ ਕਰਾਈ ਹੋਈ ਲੋਕਾਂ ਨੇ, ਉਹਨਾਂ ਨੂੰ ਕੀ ਮੈਸੇਜ ਦੇ?
ਦੇਖੋ, ਉਹਨਾਂ ਨੇ ਜਿਹੜੀ ਪਹਿਲਾਂ ਕਰਾਈ ਹੋਈ, ਉਹਨਾਂ ਨੇ ਪ੍ਰੀਮੀਅਮ ਦਿੱਤਾ ਹੋਇਆ। ਹੁਣ ਜਿਹਨਾਂ ਨੇ 10 ਲੱਖ ਤੱਕ ਇੰਸ਼ੋਰੈਂਸ ਲੈਣੀ ਆ, ਉਹਨਾਂ ਨੂੰ ਇੰਸ਼ੋਰੈਂਸ ਲੈਣ ਦੀ ਲੋੜ ਨਹੀਂ ਹੈ। ਹਾਂ, ਜਿਹੜੇ ਬੰਦੇ ਕੋਈ ਬਹੁਤ ਅਮੀਰ ਹੈਗੇ ਆ, ਜਿਨ੍ਹਾਂ ਨੇ ਕੋਈ ਕਰੋੜ ਦੀ ਜਾਂ ਹੋਰ ਲਈ ਹੋਈ ਹੈ, ਉਹਨਾਂ ਦਾ ਮੈਂ ਤਾਂ ਕਹੂੰਗਾ ਠੀਕ ਹੈ ਜੀ, ਗੁੱਡ ਵਿਸ਼ੇਸ ਹੈ, ਚੰਗੀ ਗੱਲ ਹੈ, ਤੁਸੀਂ ਕਰਾਓ। ਸਾਡਾ ਜਿਹੜਾ ਮਕਸਦ ਹੈ, ਜਿਹੜਾ ਸਰਕਾਰ ਦਾ, ਮੁੱਖ ਮੰਤਰੀ ਭਗਵੰਤ ਮਾਨ ਦਾ, ਅਰਵਿੰਦ ਕੇਜਰੀਵਾਲ ਦਾ ਮਕਸਦ ਹੈ ਕਿ ਜਿਹੜੇ ਆਮ ਲੋਕ ਹੈ, ਜਿਹੜੇ ਇਹਨਾਂ ਗਲੀਆਂ 'ਚ ਰਹਿੰਦੇ ਆ, ਛੋਟੀਆਂ ਛੋਟੀਆਂ ਦੁਕਾਨਾਂ ਕਰਦੇ ਆ, ਜਿਹੜੇ ਖੇਤਾਂ ਦੇ ਵਿੱਚ ਕੰਮ ਕਰਦੇ ਆ, ਸਾਡੇ ਲਈ ਅਨਾਜ ਪੈਦਾ ਕਰਦੇ ਆ, ਫਲ ਸਬਜ਼ੀਆਂ ਪੈਦਾ ਕਰਦੇ ਆ, ਜਿਹੜੇ ਰੇਹੜੀਆਂ ਲੈ ਕੇ ਸਾਡੇ ਘਰਾਂ ਤੱਕ ਪਹੁੰਚਾਉਂਦੇ ਆ, ਜਿਹੜੇ ਸਾਡੇ ਮਕਾਨ ਬਣਾਉਂਦੇ ਆ, ਜਿਹੜੇ ਮਿਹਨਤਕਸ਼ ਹੈ, ਸਰਕਾਰੀ ਕਰਮਚਾਰੀ ਆ, ਪੈਨਸ਼ਨਰਸ ਹੈ, ਸਾਡਾ ਮਕਸਦ ਹੈ ਵੀ ਉਹਨਾਂ ਨੂੰ ਜਿਹੜੇ ਹੈਗੇ ਆ, ਜਿਹੜੇ ਆਮ ਬੰਦੇ ਆ, ਜਿਹੜੇ ਦਸਾਂ ਨੌਹਾਂ ਦੀ ਮਿਹਨਤ ਕਰਦੇ ਆ, ਉਹਨਾਂ ਨੂੰ ਅਸੀਂ 10 ਲੱਖ ਦੀ ਇੰਸ਼ੋਰੈਂਸ ਦੇਣੀ ਹੈ। ਜਿਹੜੇ ਅਮੀਰ ਬੰਦੇ ਆ, ਉਹ ਤਾਂ ਖਰੀਦ ਹੀ ਲੈਂਦੇ ਆ, ਉਹ ਤਾਂ ਵਿਦੇਸ਼ ਵੀ ਚਲੇ ਜਾਂਦੇ ਆ। ਸਾਡੇ ਪਹਿਲੇ ਪੋਲੀਟੀਸ਼ੀਅਨ ਵਿਦੇਸ਼ ਜਾਂਦੇ ਸੀ ਆਪਣਾ ਇਲਾਜ ਕਰਾਉਣ। ਇਹ ਸਾਡਾ ਮਕਸਦ ਹੈ ਵੀ ਜਿਹੜੇ ਮਿਹਨਤਕਸ਼ ਹੈ, ਕਿਸਾਨ, ਮਜ਼ਦੂਰ, ਕਰਮਚਾਰੀ, ਵਪਾਰੀ, ਅਸੀਂ ਉਹਨਾਂ ਦੀ ਜਿਹੜੀ ਦੇਖਭਾਲ ਕਰਨੀ ਆ, ਉਹਨਾਂ ਵਾਸਤੇ ਜਿਹੜੀ ਸਕੀਮ ਹੈ, ਇਹ ਬਹੁਤ ਲਾਹੇਵੰਦ ਹੈ, ਇੱਕ ਵਰਦਾਨ ਹੈ ਉਹਨਾਂ ਵਾਸਤੇ। ਕਿਉਂਕਿ ਪਹਿਲਾਂ ਲੋਕ ਜਿਹੜਾ ਸੀਗਾ, ਜੇ ਜਿਹੜੀ ਇਹ ਇੰਸ਼ੋਰੈਂਸ ਜਿਹੜੀ ਹੈਗੀ ਆ, ਇਹਨਾਂ ਨੇ 32,000 ਚ, ਕਿਸੇ ਨੇ 33,000 ਚ ਲਈ ਆ, ਜੇ ਦੋ ਬੰਦਿਆਂ ਵਾਸਤੇ। ਜੇ ਇਸ ਹਿਸਾਬ ਨਾਲ ਕੈਲਕੂਲੇਟ ਕਰੋਗੇ ਤਾਂ ਤੁਸੀਂ ਸਮਝ ਲਓ ਕਿ ਪੰਜਾਬ ਦੇ ਲੋਕਾਂ ਦਾ ਹਰ ਸਾਲ ਘੱਟੋ ਘੱਟ ਵੀ 4-5 ਹਜ਼ਾਰ ਕਰੋੜ ਰੁਪਈਆ ਬਚਦਾ। ਉਹ ਪੈਸੇ ਉਹ ਆਪਣਾ ਘਰ ਬਣਾਉਣ ਲਈ, ਕੋਈ ਅਪਲਾਇੰਸ ਖਰੀਦਣ ਲਈ, ਆਪਣੇ ਬੱਚਿਆਂ ਦੀ ਪੜ੍ਹਾਈ ਵਾਸਤੇ, ਚੰਗੇ ਕੱਪੜਿਆਂ ਵਾਸਤੇ, ਟਰੈਵਲ ਕਰਨ ਵਾਸਤੇ, ਕੋਈ ਤੀਰਥ ਯਾਤਰਾ ਕਰਨ ਵਾਸਤੇ, ਕਿਸੇ ਹੋਰ ਕੰਮ ਲਈ ਵਰਤਦੇ।
ਡਾਕਟਰ ਸਾਹਿਬ, ਠੇਕੇ ਵਾਲੇ ਬੇਅਦਬੀ ਦੇ ਵਿੱਚ ਕਾਂਗਰਸ ਦਾ ਹੱਥ ਦੱਸਿਆ ਜਾ ਰਿਹਾ ਹੈ, ਕਿਸ ਤਰ੍ਹਾਂ ਦੇ?
ਬੜਾ ਅਨਫੋਰਚੂਨੇਟ ਹੈ ਜੀ। ਮਤਲਬ ਦੇਖੋ, ਮੈਂ ਅਜੇ I leave it to the security forces ਕਿ ਉਹ ਜਿਹੜੀਆਂ ਡਿਟੇਲਸ ਦੇਣਗੇ। ਮੈਂ ਡਿਟੇਲ 'ਚ ਜਾਏ ਤੋਂ ਬਗੈਰ ਇਹ ਜਿਵੇਂ ਮੈਨੂੰ ਇਹ ਯਾਦ ਕਰਾਉਂਦਾ ਕਿ ਜਦੋਂ ਦੇਸ਼ ਆਜ਼ਾਦ ਹੋਇਆ ਸੀਗਾ, ਜੋ ਅਸੀਂ ਹਿਸਟਰੀ ਪੜ੍ਹਦੇ ਹੁੰਦੇ ਸੀ, ਜਦੋਂ ਇੰਡੀਆ ਪਾਕਿਸਤਾਨ ਜਦੋਂ ਪਾਰਟੀਸ਼ਨ ਹੋਈ ਆ, ਉਦੋਂ ਆਹ ਸਾਰਾ ਕੁਝ ਹੁੰਦਾ ਹੁੰਦਾ ਸੀ ਕਿ ਵੀ ਰੈਗੂਲਰ ਬੇਸਿਸ ਦੇ ਉੱਤੇ ਵੀ ਕਿਤੇ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਜਾਂ ਜਿਹੜੇ ਹੈਗੇ ਆ ਆਪਣੇ ਹਿੰਦੂ ਆ, ਉਹਨਾਂ ਦੇ ਬਾਹਰ ਗਾਂ ਨੂੰ ਮਾਰ ਕੇ ਉਹਦੀ ਪੂਛ ਗੇਰਤੀ, ਤੇ ਜਿਹੜੇ ਮੁਸਲਮਾਨ ਆ ਉੱਥੇ ਸੂਰ ਨੂੰ ਮਾਰ ਕੇ ਗੇਰਤਾ ਜਾਂ ਉਹਦੀ ਪੂਛ ਗੇਰਤੀ ਕੱਟ ਕੇ ਜਾਂ ਉਹਦੇ ਕੰਨ ਵੱਢ ਕੇ ਗੇਰਤੇ। ਇਹ ਸਮਾਜ ਦੇ ਵਿੱਚ ਡਿਸਕੋਰਡ ਕਰਨ ਦੇ, ਇਹ ਜਿਹੜਾ ਵੀ ਬੰਦਾ ਕਰ ਰਿਹਾ, ਬਹੁਤ ਘਿਨਾਉਣੀ ਹਰਕਤ ਕਰ ਰਿਹਾ। ਪੰਜਾਬ ਦੇ ਲੋਕਾਂ ਨੇ ਬਹੁਤ ਸੰਤਾਪ ਭੋਗਿਆ ਔਰ ਉਹ ਸਿਆਣੇ ਹੋ ਚੁੱਕੇ ਆ ਤੇ ਉਹ ਜਿਹੜੇ ਇਹੋ ਜਿਹੇ ਬੰਦੇ ਆ, ਬੈਡ ਐਲੀਮੈਂਟਸ ਆ, ਉਹ ਫੜੇ ਜਾ ਰਹੇ ਆ ਸਾਰੇ। ਜਦੋਂ ਦੀ ਸਾਡੀ ਸਰਕਾਰ ਆਈ ਆ, ਮੈਂ ਨਹੀਂ ਕਹਿੰਦਾ ਬੇਅਦਬੀ ਨਹੀਂ ਹੋਈ, ਬਟ ਕੋਈ ਵੀ ਬੇਅਦਬੀ ਕਰਨ ਵਾਲਾ ਉਸ ਤੋਂ ਬਾਅਦ ਬਚਿਆ ਨਹੀਂ। ਉਹਨਾਂ ਨੂੰ ਸਾਰਿਆਂ ਨੂੰ ਫੜ ਕੇ ਅਸੀਂ ਨਾਲ ਦੀ ਨਾਲ ਜਿਹੜਾ ਵੀ ਕ੍ਰਾਈਮ ਹੋ ਰਿਹਾ, ਇਹ not only ਕਿ ਜੀ ਇਹ ਜਿਹੜੀ ਬੇਅਦਬੀਆਂ ਕੀਤੀਆਂ ਜਾ ਰਹੀਆਂ, ਜਿਵੇਂ ਥ੍ਰੈਟ ਕਾਲਸ ਆ, ਕਦੇ ਕਿਸੇ ਸਕੂਲ 'ਚ, ਕਦੇ ਕਿਸੇ ਮਤਲਬ ਉਹਦੇ 'ਚ, ਮਤਲਬ ਇਹ ਵੀ ਜਿਹੜੇ ਬੰਦੇ ਜਿਹੜੇ ਬਾਹਰ ਬੈਠੇ ਹੋਏ ਆ, ਉਹ ਵੀ ਆਇਡੈਂਟੀਫਾਈ ਕਰਦੇ ਆ। 60 ਦੇ ਕਰੀਬ ਗੈਂਗਸਟਰ ਆ ਜਿਹੜੇ ਕੈਨੇਡਾ 'ਚ, ਅਮਰੀਕਾ 'ਚ, ਹੋਰ ਜਿਹੜੇ ਗਲਫ ਕੰਟਰੀਜ਼ ਬੈਠੇ ਹੋਏ, ਉਹਨਾਂ ਨੂੰ ਆਇਡੈਂਟੀਫਾਈ ਕਰ ਲਿਆ, ਉਹਨਾਂ ਨੂੰ ਵੀ ਪੁਲਿਸ ਤੇ ਲੈ ਕੇ ਆਵਾਂਗੇ। ਅਸੀਂ ਇਹ ਹਾਲਾਤ ਨੂੰ ਕਾਬੂ ਕਰਾਂਗੇ ਔਰ ਜਿਸ ਜਿਸ ਤਰ੍ਹਾਂ ਅਸੀਂ ਅੱਛਾ ਕੰਮ ਕਰ ਰਹੇ ਹਾਂ, ਸਿਹਤ ਸਹੂਲਤਾਂ ਅੱਛੀਆਂ ਕਰ ਰਹੇ ਹਾਂ, ਐਜੂਕੇਸ਼ਨ ਅੱਛੀਆਂ ਕਰ ਰਹੇ ਹਾਂ, ਲੋਕਾਂ ਨੂੰ ਨੌਕਰੀਆਂ ਦੇ ਰਹੇ ਹਾਂ, ਇਹਨਾਂ ਨੂੰ ਹਜ਼ਮ ਨਹੀਂ ਹੋ ਰਿਹਾ। ਇਹਨਾਂ ਨੂੰ ਲੱਗਦਾ ਕਿ ਸਾਡਾ ਤਾਂ ਚਾਂਸ ਗਿਆ ਸੀ ਤਾਂ ਮੁੜ ਕੇ ਤਾਂ ਮੁੱਖ ਮੰਤਰੀ ਬਣਨ ਪਿੱਛੇ ਲੜਦੇ ਆ। ਜਿਹੜੇ ਮੁੱਖ ਮੰਤਰੀ ਦੀ ਮਤਲਬ ਕੁਰਸੀ ਪਿੱਛੇ ਇੱਕ ਦੂਜੇ ਦੀ ਪੱਗ ਨੂੰ ਹੱਥ ਕਈ ਖੜੇ ਆ, ਇੱਕ ਦੂਜੇ ਦੀਆਂ ਲੱਤਾਂ ਖਿੱਚ ਰਹੇ ਆ, ਉਹਨਾਂ ਤੋਂ ਕੀ ਐਕਸਪੈਕਟ ਕਰਦੇ ਆ ਪੰਜਾਬ ਦੇ ਲੋਕ? ਤੇ ਅਸੀਂ ਆਪਣੇ ਕੰਮ ਤੇ ਧਿਆਨ, ਅਸੀਂ ਆਪਣਾ ਕੰਮ ਵੀ ਕਰਾਂਗੇ, ਜਿਹੜੇ ਗੈਂਗਸਟਰ ਆ ਇਹਨਾਂ ਦਾ ਵੀ ਹਿਸਾਬ ਕਿਤਾਬ ਕਰਾਂਗੇ, ਜਿਹੜੇ ਨਸ਼ਾ ਵੇਚਣ ਵਾਲੇ ਆ ਉਹਨਾਂ ਦਾ ਵੀ ਹਿਸਾਬ ਕਿਤਾਬ ਕਰਾਂਗੇ। ਅਸੀਂ ਆਪਣੇ ਬੱਚਿਆਂ ਨੂੰ ਨਸ਼ੇ ਤੋਂ ਵੀ ਕੱਢਾਂਗੇ ਔਰ ਜਿਹੜੀ ਇਹ ਵਾਇਲੈਂਸ ਦਾ ਸਾਈਕਲ ਇਹਨਾਂ ਨੇ ਚਲਾਇਆ ਹੈ, ਉਹਦੇ ਲਈ ਵੀ ਕੱਢਾਂਗੇ। ਬੇਅਦਬੀ ਵਾਲੇ
26 ਜਨਵਰੀ ਤੋਂ ਪਹਿਲੇ ਹੀ ਬਲਾਸਟ ਹੋ ਗਏ ਨੇ, ਹੁਣ ਤਾਜ਼ਾ ਤਾਜ਼ਾ ਸਰਹੰਦ ਦੇ ਵਿੱਚ ਬਲਾਸਟ ਹੋਇਆ ਹੈ ਵਿਲੇਜ ਦੇ ਵਿੱਚ।
ਮੈਂ ਤੁਹਾਨੂੰ ਦੱਸਿਆ ਵੀ ਇਹ ਇੱਕ ਸਿਨਿਸਟਰ ਡਿਜ਼ਾਈਨ ਹੈ ਜੀ, ਇੱਕ ਕਨਸਪੀਰੇਸੀ ਹੈ ਪੰਜਾਬ ਦੇ ਖਿਲਾਫ, ਪੰਜਾਬ ਦੀ ਤਰੱਕੀ ਦੇ ਖਿਲਾਫ। ਜਿੰਨੇ ਵੀ ਸਾਡੇ ਜਿਹੜੇ ਪੰਜਾਬ ਦੇ ਦੁਸ਼ਮਣ ਹੈ, ਚਾਹੇ ਉਹ ਦੇਸ਼ ਤੋਂ ਬਾਹਰ ਹੈ, ਜਿਹੜੇ ਬਾਹਰੋਂ ਡਰੱਗਸ ਭੇਜਦੇ ਆ ਜਾਂ ਜਿਹੜੇ ਇੱਥੇ ਲਿਆ ਕੇ ਅੱਗੇ ਵੰਡਦੇ ਆ, ਇਹ ਜਿਹੜੇ ਪੰਜਾਬ ਦੇ ਦੁਸ਼ਮਣ ਹੈ, ਇਸ ਵੇਲੇ ਬਹੁਤ ਡੈਸਪਰੇਟ ਆ ਵੀ ਪੰਜਾਬ 'ਚ ਕੰਮ ਹੋ ਰਿਹਾ। ਉਹਨਾਂ ਨੂੰ ਤਾਂ ਆ ਜਦੋਂ ਦਾ ਅਸੀਂ ਇੰਸ਼ੋਰੈਂਸ ਦੀ ਸਕੀਮ, ਜਦੋਂ ਵੀ ਅਸੀਂ ਕੋਈ ਚੰਗੀ ਸਕੀਮ ਲੈ ਕੇ ਆਉਂਦੇ ਆ, ਉਦੋਂ ਕੋਈ ਨਾ ਕੋਈ ਮਾੜੇ ਕੰਮ ਕਰਨੇ ਸ਼ੁਰੂ ਕਰ ਦਿੰਦੇ ਆ, ਜਿਹੜੀ ਕਿ ਬਹੁਤ ਮਾੜੀ ਗੱਲ ਹੈ। ਲੋਕਾਂ ਨੂੰ ਵੀ ਮੈਂ ਕਹਿੰਦਾ ਤੁਸੀਂ ਸੁਚੇਤ ਰਹੋ। ਜਿਹੜੇ ਬੈਡ ਐਲੀਮੈਂਟਸ ਹੈ, ਪੁਲਿਸ ਨੇ ਜਿਹੜੀ ਤੁਹਾਡੀ ਐਂਟੀ ਗੈਂਗਸਟਰ ਜਿਹੜੀ ਹੈਲਪਲਾਈਨ ਵੀ ਨੰਬਰ ਦਿੱਤੀ ਹੈ, ਡਰੱਗਸ ਦੀ ਦਿੱਤੀ ਹੈ, ਪੂਰੀਆਂ ਕੌਨਫੀਡੈਂਸ਼ੀਅਲ ਹੈ। ਸਿਹਤ ਬਾਰੇ ਸਾਡੀ 104 ਨੰਬਰ ਹੈ। ਤੁਹਾਨੂੰ ਕੋਈ ਦਿੱਕਤ ਹੋਵੇ, ਤੁਹਾਡੀ ਸਰਕਾਰ ਤੁਹਾਡੇ ਨਾਲ ਖੜੀ ਹੈ। ਤੇ ਇਹਨਾਂ ਨੂੰ ਅਸੀਂ ਕਰ ਲਾਂਗੇ ਜੀ ਕਾਬੂ। ਇਹਨਾਂ ਦੀ ਜ਼ਿੰਦਗੀ ਲੰਮੀ ਨਹੀਂ, ਇਹਨਾਂ ਨੂੰ 2-4 ਹਫ਼ਤੇ ਦੇ ਨਿਬੇੜ ਦਾਂਗੇ ਇਹਨਾਂ ਦਾ।